ਅਗਲੇ ਸਾਲ 2026 ਚ Pathankot ਦੀਆਂ ਨਗਰ ਨਿਗਮ ਚੋਣਾਂ ਦੇ ਮੱਦੇਨਜ਼ਰ BJP ਨੂੰ ਨਵਾਂ ਜ਼ਿਲ੍ਹਾ ਪ੍ਰਧਾਨ ਮਿਲਿਆ। ਤੁਹਾਨੂੰ ਦੱਸ ਦਈਏ ਕਿ Pathankot ਤੋਂ BJP ਨੇ ਸੁਰੇਸ਼ ਸ਼ਰਮਾ ਨੂੰ ਨਵਾਂ ਜ਼ਿਲ੍ਹਾ ਪ੍ਰਧਾਨ ਬਣਾਇਆ ਹੈ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਅਗਲੇ ਸਾਲ ਯਾਨੀ ਕਿ 2026 ਦੇ ਵਿੱਚ Pathankot 'ਚ ਨਗਰ ਨਿਗਮ ਚੋਣਾਂ ਹੋਣੀਆਂ ਨੇ, ਜਿਨ੍ਹਾਂ ਦੇ ਮੱਦੇਨਜ਼ਰ ਲਗਾਤਾਰ ਜੋ ਹੈ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਹੁਣ ਤੋਂ ਹੀ ਪ੍ਰਬੰਧ ਜੋ ਨੇ, ਤਿਆਰੀਆਂ ਜੋ ਨੇ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਉੱਥੇ ਹੀ ਅੱਜ BJP ਦੇ ਵਿੱਚ ਨਵਾਂ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ, ਸੁਰੇਸ਼ ਸ਼ਰਮਾ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇਸ ਸੰਬੰਧੀ ਜਦ ਨਵੇਂ ਬਣੇ ਪ੍ਰਧਾਨ ਸੁਰੇਸ਼ ਸ਼ਰਮਾ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਪਾਰਟੀ ਦੇ ਲਈ ਦਿਨ ਰਾਤ ਇੱਕ ਕੀਤਾ ਜਾਵੇਗਾ ਤੇ ਵਰਕਰਾਂ ਨੂੰ ਇਕੱਠਾ ਕਰ ਪਾਰਟੀ ਦਾ ਗ੍ਰਾਫ ਵਧਾਇਆ ਜਾਵੇਗਾ। ਉਹਨਾਂ ਕਿਹਾ ਕਿ ਪਾਰਟੀ ਨੇ ਜੋ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਹੈ, ਉਸ ਤੇ ਖਰੇ ਉਤਰਨ ਦੀ ਪੂਰੀ ਕੋਸ਼ਿਸ਼ ਕਰਨਗੇ ਅਤੇ ਪਾਰਟੀ ਵਰਕਰਾਂ ਨਾਲ ਮਜ਼ਬੂਤੀ ਨਾਲ ਖੜੇ ਰਹਿ ਭਾਜਪਾ ਨੂੰ ਨਵੀਆਂ ਬੁਲੰਦੀਆਂ ਤੇ ਲੈ ਕੇ ਜਾਣਗੇ।
ਨੇ ਮੈਨੂੰ ਜਿਹੜੀ ਜ਼ਿੰਮੇਵਾਰੀ ਸੋਚੀ ਹੈ, ਆਪਣੀ ਸੌਂਪੀ ਹੈ, ਦਾਇਤਵ ਹੈ, ਪਾਰਟੀ ਦਾ ਦਾਇਤਵ ਹੈ ਔਰ ਬੜੀ ਜ਼ਿੰਮੇਵਾਰੀਆਂ ਵਾਲਾ ਦਾਇਤਵ ਹੈ ਔਰ ਮੈਂ ਸਭ ਕਾਰਜਕਰਤਾ ਨੂੰ ਸਾਥ ਲੈ ਕੇ ਔਰ ਪਾਰਟੀ ਦੀ ਬਿਹਤਰੀ ਲਈ ਲਗਾਤਾਰ ਦਿਨ ਰਾਤ ਕੰਮ ਕਰਾਂਗਾ। ਔਰ ਮੇਰਾ ਜਿਹੜਾ ਮਾਟੋ ਰਹੇਗਾ ਕਿ ਪਾਰਟੀ ਨੂੰ 2027 ਦੇ ਵਿੱਚ ਆਪਣੇ ਜ਼ਿਲ੍ਹੇ ਵਿੱਚੋਂ ਤਿੰਨੇ ਤਿੰਨੇ ਸੀਟਾਂ ਜਿਤਾ ਕੇ, ਅਸੀਂ ਭਾਰਤੀ ਜਨਤਾ ਪਾਰਟੀ ਨੂੰ ਇੱਕ ਤਿੰਨੇ ਸੀਟਾਂ ਜਿਤਾ ਕੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਉਣੀ ਹੈ। ਇਸ ਕਰਨ ਆਪਣਾ
ਐਮਸੀ ਇਲੈਕਸ਼ਨ ਬਾਰੇ ਤੁਹਾਡਾ ਕੀ ਕਹਿਣਾ ਆਉਣ ਵਾਲੇ 6 ਮਹੀਨੇ 'ਚ?
ਐਮਸੀ ਇਲੈਕਸ਼ਨ ਪੂਰੇ ਜੋਰ ਸ਼ੋਰ ਨਾਲ ਲੜਾਂਗੇ ਔਰ ਜਿੱਤਾਂਗੇ ਵੀ। ਜਿਸ ਤਰ੍ਹਾਂ ਦਾ ਆਪ ਦੇਖ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਉਹ ਪਿਛਲੇ 3 ਸਾਲ ਤੋਂ ਕੋਈ ਕੰਮ ਨਹੀਂ ਕਰ ਰਹੀ ਹੈ। ਉਹ ਇੱਕ ਸਰਕਸ ਕਰ ਰਹੀ ਹੈ। ਕਿਤੇ ਨਾ ਕਿਤੇ ਨਾ ਕੋਈ ਨਾ ਕੋਈ ਡਰਾਮੇ ਲੈ ਕੇ ਕੰਮ ਕਰਦੀ ਹੈ, ਫਿਰ ਉਹਨੂੰ ਪਿੱਛੇ ਲਾਂਦੀ ਹੈ। ਰਾਤ ਨੂੰ ਕੁਝ ਕਹਿੰਦੀ ਹੈ, ਸਵੇਰੇ ਕੁਝ ਕਹਿੰਦੀ ਹੈ। ਇਹਨਾਂ ਦੀ ਗੱਲਬਾਤ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਵਿਸ਼ਵਾਸ ਨਹੀਂ ਹੈ। ਔਰ ਆਉਣ ਵਾਲਾ ਜਿਹੜਾ ਚੁਣਾਵ ਹੈ, ਜੇ ਇਹ ਸੋਚਦੇ ਆ ਕਿ ਇੱਕ ਦੋ ਉਪ ਚੁਣਾਵ ਸੱਤਾ ਦੇ ਜ਼ੋਰ ਦੇ ਨਾਲ ਇਹਨੇ ਜਿੱਤ ਲਿਆ ਔਰ ਪੂਰੇ ਪੰਜਾਬ ਦੀ ਉਹ ਹਵਾ ਬਦਲ ਗਈ, ਉਹ ਬਿਲਕੁਲ ਗਲਤ ਹੈ। ਆਉਣ ਵਾਲੇ ਜਿਹੜੇ ਆਪਣਾ ਤੁਹਾਡੇ ਮਿਊਨਿਸਪਲ ਕੌਂਸਲਰ ਦੇ ਚੁਣਾਵ ਹੈ, ਉੱਥੇ ਇਹਨਾਂ ਨੂੰ ਇਹਨਾਂ ਦੀ ਔਕਾਤ ਦਾ ਪਤਾ ਲੱਗ ਜਾਏਗਾ।
ਕਿਸ ਤਰ੍ਹਾਂ ਦੀ ਰਣਨੀਤੀ ਉਹਦੇ ਲਈ ਅਪਣਾਈ ਜਾਏਗੀ?
ਸਭ ਕਾਰਜਕਰਤਾ ਨੂੰ ਮੋਟੀਵੇਟ ਕੀਤਾ ਜਾਏਗਾ, ਜੋੜਿਆ ਜਾਏਗਾ ਔਰ ਅੱਛੇ ਕਾਰਜਕਰਤਾ ਜਿਹੜੇ ਚੁਣਾਵ ਲੜ ਸਕਦੇ, ਜਿੱਤ ਸਕਦੇ ਆ, ਉਹਨਾਂ ਨੂੰ ਟਿਕਟ ਦਿੱਤੀ ਜਾਏਗੀ।
ਕਾਰਜਕਰਤਾ ਕਦ ਤੱਕ ਖੁਸ਼ੀ ਕੀਤੀ ਜਾਏਗੀ?
ਬਹੁਤ ਜਲਦ ਸਾਡੇ ਨਾਲ ਵਿਚਾਰ ਵਿਮਰਸ਼ ਕਰਕੇ।
2012 ਚ ਯੁਵਾ ਮੋਰਚੇ ਦੇ ਪ੍ਰਧਾਨ ਰਹੇ, ਉਸ ਤੋਂ ਬਾਅਦ ਕੁਝ ਕਾਰਜਕਰਤਾ ਅੱਜ ਤੁਹਾਡੇ ਪ੍ਰੋਗਰਾਮ ਤੇ ਪਹੁੰਚੇ। ਸਰ, ਕਿੱਦਾਂ ਦੇਖਦੇ ਹੋ, ਕਿੱਦਾਂ ਦੀ ਰਣਨੀਤੀ ਜਿਹੜੀ ਉਹ ਉਹਨਾਂ ਨੂੰ ਅੱਗੇ ਲਿਆਉਣ ਦੀ ਸੋਚਿਆ ਜਾਏਗਾ?
ਤੂੰ ਵੀ ਤੇ ਮੇਰੇ ਨਾਲ ਹੀ ਕੰਮ ਕਰਦਾ ਸੀ। ਦੇਖੋ, ਯੁਵਾ ਮੋਰਚਾ ਦੇ ਨਾਤੇ ਉੱਤੇ ਮੈਂ ਸਭ ਕਾਰਜਕਰਤਾਵਾਂ ਦੇ ਨਾਲ ਅੱਛਾ ਮੈਨੂੰ ਸਾਥ ਦਿੱਤਾ ਔਰ ਅੱਜ ਮੈਂ ਉਹੀ ਅਪੇਖਸ਼ਾ ਆਪਣੇ ਕਾਰਜਕਰਤਾ ਤੋਂ ਕਰਦਾ ਕਿ ਜਿਸ ਤਰ੍ਹਾਂ ਯੁਵਾ ਮੋਰਚਾ ਦੇ ਵਕਤ ਮੇਰੇ ਨਾਲ ਕੰਮ ਕੀਤਾ, ਉਸੇ ਤਰ੍ਹਾਂ ਉਸੇ ਜ਼ੋਰ ਸ਼ੋਰ ਦੇ ਨਾਲ ਕੰਮ ਕਰਾਂਗੇ ਔਰ ਅਸੀਂ 2027 ਦਾ ਚੁਣਾਵ ਜ਼ਰੂਰ ਜਿੱਤਾਂਗੇ।
ਆਪਣੀ ਤਾਜਪੋਸ਼ੀ ਤੇ ਆਪਣੇ ਵਰਕਰਾਂ ਨੂੰ ਕੋਈ ਸੁਨੇਹਾ?
ਇਹੀ ਮੇਰਾ ਸੁਨੇਹਾ ਇਹੀ ਹੈ ਕਿ ਮੈਨੂੰ ਕੋਈ ਦਾਇਤਵ ਨਹੀਂ ਮਿਲਿਆ, ਮੈਨੂੰ ਇੱਕ ਜ਼ਿੰਮੇਵਾਰੀ ਮਿਲੀ ਹੈ ਔਰ ਇਹਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਕਾਰਜਕਰਤਾ ਦੇ ਬਿਨਾਂ ਅਧੂਰੀ ਹੈ। ਜਿਤਨੀ ਦੇਰ ਤੱਕ ਮੇਰਾ ਕਾਰਜਕਰਤਾ ਪੂਰੇ ਜ਼ੋਰ ਨਾਲ ਕੰਮ ਨਹੀਂ ਕਰੇਗਾ, ਮੇਰਾ ਕਾਰਜਕਰਤਾ ਜਿੰਨੀ ਦੇਰ ਤੱਕ ਆਪਣਾ ਘਰੋਂ ਬਾਹਰ ਨਹੀਂ ਨਿਕਲੇਗਾ, ਮੈਨੂੰ ਵੀ ਨਹੀਂ ਸੌਣ ਦੇਗਾ, ਆਪ ਨਹੀਂ ਸੋਏਗਾ, ਉਨੀ ਦੇਰ ਤੱਕ ਅਸੀਂ ਆਪਣੇ ਮਕਸਦ 'ਚ ਕਾਮਯਾਬ ਨਹੀਂ ਹੋਵਾਂਗਾ।
ਯੁਵਾ ਮੋਰਚਾ ਤੋਂ ਪਹਿਲੇ ਤੁਸੀਂ ਵਿਦਿਆਰਥੀ ਪ੍ਰੀਸ਼ਦ ਦੇ ਕਾਰਜਕਰਤਾ ਵੀ ਰਹੇ ਹੋ।
ਹਾਂ, ਬਿਲਕੁਲ।
ਉੱਥੇ ਵੀ ਕੰਮ ਕੀਤਾ। ਵਿਦਿਆਰਥੀ ਪ੍ਰੀਸ਼ਦ ਲਈ ਤੁਸੀਂ ਕੀ ਕਰੋਗੇ?
ਮੇਰਾ ਸ਼ੁਰੂ ਤੋਂ ਜੀ, ਮੈਂ ਨੌਜਵਾਨ ਹਾਂ, ਮੈਂ ਯੁਵਾ ਮੋਰਚਾ, ਮੇਰੀ ਪਾਰਟੀ ਦੀ ਜਿਹੜੀ ਜੁਆਇਨਿੰਗ ਹੋਈ ਸੀ ਉਹ ਯੁਵਾ ਮੋਰਚਾ ਟਾਈਮ ਤੇ ਹੋਈ ਔਰ ਯੁਵਾ ਮੋਰਚਾ ਦੇ ਮਾਧਿਅਮ ਦੇ ਨਾਲ ਹੀ ਮੈਂ ਅੱਜ ਪਾਰਟੀ ਦੇ ਜ਼ਿਲ੍ਹਾ ਅਧਿਅਕਸ਼ ਦੇ ਤੌਰ ਦੇ ਉੱਤੇ ਮੈਨੂੰ ਜ਼ਿੰਮੇਵਾਰੀ ਮਿਲੀ ਹੈ ਔਰ ਮੇਰਾ ਜਿਹੜਾ ਪੂਰਾ ਫੋਕਸ ਹੈ ਉਹ ਨੌਜਵਾਨਾਂ ਤੇ ਹੋਣ ਵਾਲਾ ਹੈ, ਕਿਉਂਕਿ ਆਉਣ ਵਾਲਾ ਸਮੇਂ ਨੌਜਵਾਨਾਂ ਦਾ ਹੈ। 21ਵੀਂ ਸਦੀ ਕਹਿੰਦੇ ਨੇ ਨੌਜਵਾਨਾਂ ਦੀ ਹੈ ਔਰ ਹਿੰਦੁਸਤਾਨ ਇੱਕ ਐਸਾ ਦੇਸ਼ ਹੈ ਜਿਹਦਾ ਸਭ ਤੋਂ ਵੱਧ ਯੁਵਾ ਹੈ।
ਜਨਤਾ ਪਾਰਟੀ ਦੇ ਵਿੱਚ ਚੁਣਾਵ ਡੈਮੋਕ੍ਰੈਟਿਕ ਸੈਟਅਪ ਦੇ ਅਨੁਸਾਰ ਹੁੰਦਾ ਹੈ ਔਰ ਇੱਕ ਪ੍ਰਕਿਰਿਆ ਹੈ ਜਿਹਦੇ ਵਿੱਚ ਬਦਲਾਵ ਜਿਹੜਾ ਹੈ ਹਰ ਜ਼ਿਲ੍ਹਾ ਲੈਵਲ ਤੇ, ਮੰਡਲ ਲੈਵਲ ਤੇ, ਪ੍ਰਦੇਸ਼ ਲੈਵਲ ਤੇ, ਆਲ ਇੰਡੀਆ ਲੈਵਲ ਤੇ ਹਮੇਸ਼ਾ ਹੁੰਦਾ ਹੈ ਔਰ ਇਹੀ ਖੂਬਸੂਰਤੀ ਹੈ ਇਸ ਪਾਰਟੀ ਦੀ, ਪਾਰਟੀ ਵਿਦ ਅ ਡਿਫਰੈਂਸ, ਜਿਹਦੇ ਵਿੱਚ ਬਦਲਾਵ ਨੂੰ ਪੁਰਾਣਾ ਅਧਿਅਕਸ਼ ਜਿਹੜਾ ਹੈ ਉਹ ਸਨਮਾਨਿਤ ਹੋ ਕੇ ਉਸ ਜਗ੍ਹਾ ਨੂੰ ਛੱਡਦਾ ਹੈ ਔਰ ਨਏ ਪ੍ਰਧਾਨ ਨੂੰ ਸਨਮਾਨਿਤ ਕਰਕੇ ਪ੍ਰਧਾਨਗੀ ਦੀ ਜ਼ਿੰਮੇਵਾਰੀ ਦਿੰਦਾ ਹੈ। ਔਰ ਇਹ ਅੱਜ Pathankot ਦੇ ਵਿੱਚ ਇਸ ਪ੍ਰਕਿਰਿਆ ਨੂੰ ਬਹੁਤ ਅੱਛੇ ਰੂਪ ਨਾਲ ਅਸੀਂ ਸਭ ਨੇ ਦੇਖਿਆ ਹੈ। ਪੁਰਾਣੇ ਅਧਿਅਕਸ਼ ਸਾਡੇ ਇੱਥੇ ਵਿਜੇ ਸ਼ਰਮਾ ਜੀ ਨੇ ਆਪਣੀ ਜਿਹੜਾ ਦਾਇਤਵ ਬਹੁਤ ਅੱਛੇ ਤਰੀਕੇ ਨਾਲ ਨਿਭਾਇਆ, ਬਹੁਤ ਅੱਛੀ ਪ੍ਰਧਾਨਗੀ ਕੀਤੀ ਔਰ ਸਮਾਂ ਪੂਰਾ ਹੋਣ ਤੇ ਨਏ ਪ੍ਰਧਾਨ ਸੁਰੇਸ਼ ਸ਼ਰਮਾ ਜੀ, ਜਿਹੜੇ ਕਿ ਉਹਨਾਂ ਨਾਲ ਮਹਾਮੰਤਰੀ ਸਨ, ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ। ਸਾਡੇ ਸਭ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਹੈ, ਬਹੁਤ ਬਹੁਤ ਮੁਬਾਰਕਬਾਦ ਹੈ ਔਰ ਮੈਂ ਉਮੀਦ ਕਰਦਾ ਹਾਂ ਕਿ ਜਿਸ ਤਰੀਕੇ ਨਾਲ ਵਿਜੇ ਸ਼ਰਮਾ ਜੀ ਨੇ Pathankot ਜ਼ਿਲ੍ਹੇ ਨੂੰ ਇੱਕ ਬੜੀ ਉਚਾਈਆਂ ਤੱਕ ਪਹੁੰਚਾਇਆ ਸੰਗਠਨਾਤਮਕ ਤੌਰ ਤੇ ਔਰ ਜਿਸ ਤਰੀਕੇ ਨਾਲ ਰਾਜਨੀਤੀ ਦਾ ਇੱਕ ਬੜਾ ਸਰੂਪ ਇੱਥੇ ਦੇਖਣ ਨੂੰ ਮਿਲਿਆ ਹੈ ਔਰ ਅਸੀਂ ਦੇਖ ਰਹੇ ਹਾਂ ਕਿ Pathankot ਜ਼ਿਲ੍ਹੇ ਤੋਂ ਚੌਥੀ ਵਾਰ ਅਸ਼ਵਨੀ ਸ਼ਰਮਾ ਜੀ ਪ੍ਰਧਾਨ ਬਣਨ ਜਾ ਰਹੇ ਨੇ। ਇਹ ਸਾਰੇ ਕਾਰਜਕਰਤਾ ਦੀ ਦੇਣ ਹੈ। ਮੈਂ ਉਮੀਦ ਕਰਦਾ ਹਾਂ ਸੁਰੇਸ਼ ਸ਼ਰਮਾ ਇਸ ਪ੍ਰਕਿਰਿਆ ਨੂੰ ਅੱਗੇ ਲੈ ਕੇ ਚੱਲਣਗੇ। ਉਹ ਜੋ ਇੱਕ ਅੱਛਾ ਜ਼ਿਲ੍ਹਾ ਪੂਰੇ ਪ੍ਰਦੇਸ਼ ਨਜ਼ਰ ਆਉਂਦਾ ਹੈ, ਇਹਦੀ ਪਰੰਪਰਾ ਨੂੰ ਨਿਭਾਉਂਦੇ ਹੋਏ ਹੋਰ ਅੱਛੀ ਰਾਜਨੀਤੀ ਇੱਥੇ ਕਰਨਗੇ ਔਰ ਸਮਾਜ ਦੀ ਸੇਵਾ ਕਰਨਗੇ। ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਬਹੁਤ ਬਹੁਤ ਵਧਾਈ।
ਰਕੇਸ਼ ਜੀ, ਜਿਸ ਤਰ੍ਹਾਂ ਪਾਰਟੀ
ਨਹੀਂ ਜੀ, ਸਾਡੀ ਪਾਰਟੀ ਦੇ ਵਿੱਚ ਕੋਈ ਉਪੇਕਸ਼ਿਤ ਨਹੀਂ ਹੁੰਦਾ, ਉਪੇਕਸ਼ਿਤ ਨਹੀਂ ਹੁੰਦਾ ਹੈ, ਕਿਉਂਕਿ ਕੋਈ ਨਾ ਕੋਈ ਜ਼ਿੰਮੇਵਾਰੀ ਦਾ ਸਰੂਪ ਬਦਲਦਾ ਹੈ। ਹਰ ਕਿਸੇ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਔਰ ਪਾਰਟੀ ਅੱਛੇ ਕਾਰਜਕਰਤਾ, ਚਾਹੇ ਉਹ ਜ਼ਿਆਦਾ ਉਮਰ ਦੇ ਨੇ ਜਾਂ ਘੱਟ ਉਮਰ ਦੇ ਨੇ, ਉਹਨਾਂ ਦੀ ਦੇਖ ਰੇਖ ਕਰਦੀ ਹੈ ਤਾਂ ਕਿ ਸਮਾਜ ਦਾ ਭਲਾ ਕੀਤਾ ਜਾ ਸਕੇ ਔਰ ਦੇਸ਼ ਦੀ ਭਲਾਈ ਔਰ ਦੇਸ਼ ਨੂੰ ਅੱਗੇ ਵਧਣ ਵਾਸਤੇ ਸਭ ਦਾ ਸਹਿਯੋਗ ਦਿੱਤਾ ਜਾ ਸਕੇ।